Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਅੱਜ ਆਜ਼ਾਦ ਸਭ ਦਾ ਡਗਰੇ ਵਿਖਾਈ ਨੇ ਇੱਕ ਫੀਟਿੰਗ ਦੇ ਦੌਰਾਨ ਉਸੇ ਇਹੋ ਜਿਹਾ ਹੰਗਾਰ ਹੋ ਗਿਆ ਬੁਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦਾ ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਕਰਦਾ ਤੇ ਆਪਣੇ ਵੱਡੇ ਵੀਰ ਬੁਲਾਰਾ ਕਾਂਗਰਸ ਨਰਿੰਦਰ ਸੰਧੂ ਜੀ ਦਾ ਧੰਨਵਾਦ ਕਰਦਾ ਤੇ ਆਪਣੇ ਵੀਰ ਜਗਦੀਪ ਗੋਗਾ ਜੀ ਦਾ ਜਿਹਨਾਂ ਨੇ ਅਸੀਂ ਸਾਰਾ ਮਿਹਨਤ ਕਰਕੇ ਅੱਜ ਆਪਣੇ ਸ੍ਰੀ ਅਮਰਸਰ ਸਾਹਿਬ ਗੁਰੂ ਨਗਰੀ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗਰਦੀਪ ਸਿੰਘ ਔਜਲਾ ਜੀ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਤੀਸਰੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਟਿਕਟ ਦੇ ਕੇ ਨਵਾਜਿਆ ਉਹਨਾਂ ਦਾ ਪਹਿਲਾ ਪ੍ਰੋਗਰਾਮ ਹਲਕੇ ਮਜੀਠੇ ਦੇ ਵਿੱਚ ਅਸੀਂ ਉਹਨਾਂ ਕੋ ਇਹ ਕਹਿ ਕੇ ਲਿਆ ਕਿ ਅਸੀਂ ਤੁਹਾਡਾ ਮਜੀਠੇ ਵਾਲੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਪਿਛਲੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਦੇ ਵਿੱਚ ਸਾਡੀ ਬੜੀ ਪੋਰਟ ਕੀਤੀ ਇੱਥੇ ਆ ਕੇ ਸਾਡੇ ਲਈ ਘਰ ਘਰ ਕੈਂਪੇਨ ਕੀਤੀ ਤੇ ਉਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਅਸੀਂ ਮਜੀਠੇ ਹਲਕੇ ਦੇ ਹਰ ਪਿੰਡ ਵਿੱਚ ਹਰ ਬੂਥ ਪੱਧਰ ਤੇ ਤੁਹਾਡੀ ਇੱਕ ਇੱਕ ਵੋਟ ਲਈ ਵਰਕਰੀ ਕਰਾਂਗੇ ਮਿਹਨਤ ਕਰਾਂਗੇ ਤੇ ਤੁਹਾਡੀ ਜਿੱਤ ਲਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਚਰ ਅਰਦਾਸ ਕਰਾਂਗੇ ਕਿ ਤੁਸੀਂ ਇੱਥੇ ਮਜੀਠੇ ਹਲਕੇ ਤੋਂ ਵੱਡੀ ਲੇਡ ਨਾਲ ਜਿੱਤ ਪ੍ਰਾਪਤ ਕਰੋ ਅਮਰ ਸਰ ਸਾਹਿਬ ਦੇ ਲੋਕ ਸਵਾਲ ਕਿ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਇਹ ਗ੍ਰੈਬ ਇਹ ਕਿ ਕੰਦੇ ਕੀ ਕਰਨੇ ਪਰਮਜੀਤ ਸਿੰਘ ਪੰਮਾ ਸਾਡੇ ਬੜੇ ਜੂਜਾਰੂ ਲੀਡਰ ਨੇ ਔਰ ਇਹਨਾਂ ਨੇ ਜਦੋਂ ਕੌਂਸਲ ਦੀ ਇਲੈਕਸ਼ਨ ਲਈ ਸੀ ਉਹਨਾਂ ਦਾ ਮੈਂ ਮਤਲਬ ਤੌਰ ਮੈਂਬਰ ਪਾਰਲੀਮੈਂਟ ਧਰਨੇ ਤੋਂ ਉੱਠ ਕੇ ਇਹਨਾਂ ਨੂੰ ਪਾਉਂਦਾ ਹੁੰਦਾ ਸੀ ਤੇ ਜਦੋਂ ਟਿਕਟ ਮਿਲੀ ਇਹਨਾਂ ਨੇ ਕਿਹਾ ਵੀਰ ਜੀ ਮੈਂ ਮਦਦ ਕਰਨੀ ਆ ਮੇਰੇ ਤੇ ਤੁਹਾਡਾ ਸਾਹਣਾ ਔਰ ਮੈਂ ਤਗੜੇ ਹੋ ਕੇ ਇੱਥੇ ਤੁਹਾਨੂੰ ਮਤਲਬ ਲੋਕਾਂ ਨੂੰ ਨਾਲ ਜੋੜੂੰਗਾ ਪਰ ਤੁਸੀਂ ਆਓ ਤੇ ਸੋ ਮੈਂ ਅੱਜ ਮੇਨਾਂ ਦੇ ਖਰਚਾ ਤੱਕ ਪੀਣਾ ਸੀ ਇਹਨਾਂ ਨੂੰ ਮੈਂ ਕਿਹਾ ਚਲੋ ਇਹਨਾਂ ਕਾ ਸੱਜਨ ਮਿੱਤਰ ਬਰਉਣੇ ਬੈਕਅਪ ਲਾ ਦੋ ਕਿਵੇਂ ਦਾ ਘੋਰਾ ਮੇਰਾ ਜੀ ਅਮਰਸਰ ਸਾਹਿਬ ਦੇ ਲੋਕਾਂ ਦਾ ਇਹ ਤੇ ਮੇਰੇ ਵੀਰ ਮੈਨੂੰ ਤੇ ਬਹੁਤ ਸੋਹਣਾ ਲੱਗਦਾ ਔਰ ਇਸ ਧਰਤੀ ਦਾ ਮੈਂ ਹਮੇਸ਼ਾ ਰਹਿਣੀ ਰਹੂੰਗਾ ਕਿਉਂਕਿ ਬਹੁਤ ਪਿਆਰ ਹੈ ਲੋਕਾਂ ਦਾ ਔਰ ਬੜੀ ਮੁਹੱਬਤ ਹੈ ਲੋਕ ਬੜੇ ਸ਼ੌਕ ਦੇ ਨਾਲ ਹਰ ਪੱਖ ਦੇ ਉੱਤੋਂ ਮੈਨੂੰ ਮਤਲਬ ਹੰਗਾਰਾ ਦੇ ਰਹੇ ਨੇ ਔਰ ਉਹਨਾਂ ਦਾ ਮਨ ਵੀ ਹੈ ਕਿ ਜਿਹੜੀ ਇੱਕ ਤਰੀਕ ਦਾ ਫੈਸਲਾ ਹੈ ਉਹ ਸਾਡੇ ਹੱਕ ਜੋ ਹੋਏਗਾ ਸੋ ਮੈਂ ਉਸ ਗੱਲ ਦਾ ਮਤਲਬ ਪਬਲਿਕ ਦਾ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਕਿ ਜਿਹੜੀ ਮੇਰੀ ਚੌਪੱਕੀ ਕੰਮ ਕਰਨ ਦੀ ਚੌਪੱਕੀ ਵਿਕਾਸ ਦੀ ਗੱਲ ਹੈ ਉਹਦੇ ਦੇ ਲੋਕ ਬਹੁਤ ਧਿਆਨ ਰੱਖਦੇ ਔਰ ਉਹਦੇ ਨਾਲ ਲੋਕ ਜੁੜੇ ਵੀ ਨੇ ਹੋਰ ਸਾਹਿਬ ਆਪ ਮੁਕਾਬਲਾ ਕਿਸ ਨਾਲ ਮੰਦਰ ਦੇ ਚਾਰਾਂ ਪਾਰਟੀਆਂ ਵਿੱਚੋਂ ਆਪਣਾ ਦੇਖੋ ਮੁਕਾਬਲਾ ਸਾਰੀਆਂ ਪਾਰਟੀਆਂ ਨੇ ਆਪਣੀ ਗੱਲ ਰੱਖੀ ਹੁੰਦੀ ਆ ਪਰ ਪਾਰਟੀ ਦਾ ਇੱਕ ਤਰੀਕਾ ਕਰ ਹੈ ਪਰ ਜਿੱਦਾਂ ਹੁਣ ਤੁਸੀਂ ਦੇਖ ਲਓ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਹਲਾ ਦਿੰਦਾ ਨਹੀਂ ਕਿ ਜਿੱਦਾਂ ਹੁਣ ਬੀਜੇਪੀ ਦੀ ਗੱਲ ਕਰ ਲਓ ਉਹਦੇ ਕੈਂਡੀਡੇਟ ਦੀ 35 40 ਸਾਲ ਬਾਅਦ ਕਿਤੇ ਆਏ ਨੇ لوکانوں وجه ਉਹਦਾ ਪਤਾ ਵੀ ਨਹੀਂ ਵਿਚਾਰੇ ਦਾ ਉਹਨੂੰ ਦੇ ਉੱਥੇ ਰੈਲੀਆਂ ਕਰਾਉਂਦੇ ਰਹੇ મોદી ਦੀ ਅਮਰੀਕਾ ਜੀ ਤੇ ਉਹਦੇ ਨਾਮ ਤੇ ਉਹਨੂੰ ਟਿਕਟ ਮਿਲ ਗਈ ਉਹ ਟਿਕਟ ਲੈ ਕੇ ਇੱਥੇ ਉੱਤੇ ਰੈਲੀਆਂ ਉਹਨਾਂ ਨੂੰ ਸ਼ਾਇਦ ਇਹ ਵੀ ਸ਼ਾਇਦ ਲੋਕੀ ਇਦਾਂ ਹੀ ਵੋਟਾਂ ਪਾ ਲੈਂਦੇ ਆ ਵੋਟਾਂ ਲੈਣਾ ਰਾਜਨੀਤੀ ਕਰਨਾ ਬਹੁਤ ਸੇਵਾ ਪਾਵਰ ਬੜਾ ਲੰਬਾ ਸਫਰ ਤੁਮ ਕਰਨਾ ਪੈਂਦਾ ਲੋਕਾਂ 'ਚ ਵਿਸ਼ਵਾਸ ਬਣਾਉਣਾ ਪੈਂਦਾ ਕਿਸੇ ਤਰ੍ਹਾਂ ਜੇ ਆਮ ਆਦਮੀ ਪਾਰਟੀ ਦੇ ਆ ਉਹਨਾਂ ਦੇ ਤੁਸੀਂ ਆਪਣੇ ਕੰਮ ਵੇਖ ਲਓ ਇੱਥੇ ਗਵਾਰਡ ਤੁਹਾਡੇ ਰਹੇ ਆ ਕਦੀ ਉਹਨਾਂ ਨੇ ਇੱਥੇ ਦੀ ਕੋਈ ਵਿਕਾਸ ਦੀ ਗੱਲ ਕੀਤੀ ਹੋਵੇ ਕਦੀ ਅਮਰਸਰ ਦੇ ਵਿਕਾਸ ਦੀ ਗੱਲ ਕੀਤੀ ਹੋਵੇ ਅਮਰਸਰ ਔਰ ਪੰਜਾਬ ਦੇ ਵਿੱਚ ਖਾਸ ਕਰ ਮੇਰ ਦੀ ਔਰ ਕਾਉਂਸਲਰ ਦੀ ਇਲੈਕਸ਼ਨ ਪਿਛਲੇ ਦੋਹਾਂ ਸਾਲਾਂ ਤੋਂ ਪੈ ਨਹੀਂ ਗਾ ਸਾਰਾ ਅੰਮ੍ਰਿਤਸਰ ਕੂੜੇ ਨਾਲ ਭਰਿਆ ਪਿਆ ਛੜਕਾਂ ਟੁੱਟੀਆਂ ਨੇ ਸੀਵਰੇਜ ਬੰਦ ਨੇ ਲਾਈਟਾਂ ਬੰਦ ਨੇ ਉਸੇ ਤਰ੍ਹਾਂ ਨਾ ਸਰਪੰਚਾਂ ਦੀਆਂ ਇਲੈਕਸ਼ਨਾਂ ਨਾ ਬਲਾਕ ਸਮਤੀ ਦੀਆਂ ਨਾ ਜਲਾ ਪ੍ਰੀਸ਼ਦ ਦੀਆਂ ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਡਰ ਲੱਗ ਪਿਆ ਉਹਦਾ ਮਤਲਬ ਹੁੰਦਾ ਉਹ ਸਰਕਾਰ ਜਿਹੜੀ ਆ ਅੱਜ ਵੀ ਇੰਨੀ ਤੇ ਕੱਲ ਵੀ ਇੰਨੀ ਕਰਜ਼ਾ ਚੁੱਕ ਕੇ ਚਲਾ ਰਹੇ ਨੇ ਹਜ਼ਾਰਾਂ ਕਰੋੜ ਦੇ ਇਛਤਿਹਾਰ ਲਾਤੇ ਆ ਜਿਹੜਾ ਕਿ ਕੋਈ ਮਤਲਬ ਬਣਦਾ ਹੀ ਨਹੀਂਗਾ ਅੱਜ ਮਹਿੰਗਾਈ ਜਿਹੜੀ ਚਰਮ ਸੀਮਾ ਤੇ ਅੱਜ ਰੇਤਾ ਤੁਸੀਂ ਪੁੱਛੋ 7000 ਰੁਪਏ ਸੈਂਕੜਾ ਰੇਤਾ ਮਿਲ ਢਈ ਆ ਆਮ ਬੰਦੇ ਨੂੰ ਜਿਹੜਾ ਵਾ ਉਹ ਮਤਲਬ ਕੰਮ ਕਰਦਾ ਜਿਹੜਾ ਉਹ ਮਹਾਰ ਹੋਇਆ ਪਿਆ ਔਖਾ ਹੋਇਆ ਪਿਆ ਸੋ ਉਹ ਉਹਨਾਂ ਦਾ ਹਾਲਾਤ ਵੀ ਤੁਹਾਡੇ ਸਾਹਮਣੇ ਆ ਕਾਲੀ ਦਲ ਤੁਹਾਡੇ ਸਾਹਮਣੇ ਜਿਸ ਤਰੀਕੇ ਨਾਲ ਬੇਅਦਬੀ ਔਰ ਬਰਗਾੜੀ ਕਰਨ ਦਾ ਜਿਹੜਾ ਉਹਨਾਂ ਤੇ ਜਿਹੜਾ ਇਨਸ਼ਾਅ ਲੱਗਾ ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਤੋਂ ਨਹੀਂ ਲੱਥ ਰਿਹਾ ਸਰ ਜਿੱਥੇ ਬੜਾ ਵੱਡਾ ਬੜਾ ਵੱਡਾ ਗੁੱਸਾ ਹੈ ਉਹਨਾਂ ਦੇ ਮਨ ਦੇ ਉੱਤੇ ਔਰ ਕਾਲੀ ਦਲ ਜਿਹੜਾ ਆ ਉਹ ਮਨਾਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਹੀ ਨਹੀਂ ਸ਼ਹਿਰਾਂ ਦੇ ਵਿੱਚ ਵੀ ਉਹਦਾ ਉਹੀ ਪੋਜੀਸ਼ਨ ਹੈ ਜੋ ਬੜੇ ਲਾਤ ਨੇ ਸੋ ਕੁੱਲ ਮਿਲਾ ਕੇ ਜੋ ਲੱਗਦਾ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਵੇਖ ਰਹੇ ਨੇ ਕਾਂਗਰਸ ਪਾਰਟੀ ਸੈਕੂਲਰ ਹੋਣ ਕਰਕੇ ਲੋਕ ਉਹਨੂੰ ਮਾਪਦੇ ਆ। ਹੋਜਾਰ ਸਾਹਿਬ ਤੁਹਾਡੇ ਵਿਰੋਧੀ ਅਕਾਲੀ ਦਲੋਂ ਲਗਾਤਾਰ ਇੱਕ ਪ੍ਰਚਾਰ ਕੀਤਾ ਯਾਰਾ ਤੁਹਾਡੇ ਖਿਲਾਫ ਤੁਹਾਡੇ ਵੱਲੋਂ ਉਸ ਚੀਜ਼ ਦਾ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਆਸ ਕਰਾਂਗਾ ਅੱਜ ਉਸਦਾ ਤੁਸੀਂ ਜਵਾਬ ਮੀਡੀਆ ਸਾਹਮਣੇ ਜ਼ਰੂਰ ਦਿਓਗੇ। ਜੋਸ਼ੀ ਸਾਹਿਬ ਨੂੰ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਹੋਜਾਰ ਸਾਹਿਬ ਨੂੰ 10 ਸਾਲ ਹੋ ਗਏ ਐਮਪੀ ਬਣਿਆ ਉਹ ਖੁਦ ਗੰਦੇ ਨਾਲੇ ਤੇ ਲੈਂਦੇ ਨੇ ਉਹਨਾਂ ਦੇ ਕੋਈ 10 ਸਾਲ ਦੇ ਵਿੱਚ ਆਪਣਾ ਗੰਦਾ ਨਾਲਾ ਵੀ ਜਿਹੜਾ ਉਹ ਉਹਦੇ ਪੂਰਿਆ ਹੀ ਨਹੀਂ ਗਿਆ। ਬੇਸਿਕਲੀ ਉਹ ਜਦੋਂ ਰਹੇ ਨੇ 10 ਸਾਲ ਉਸ ਤੋਂ ਬਾਅਦ ਤਿੰਨ ਵਾਰ ਉਹ ਦੋ ਵਾਰ ਇਲੈਕਸ਼ਨਾਂ ਲੜ ਚੁੱਕੇ ਦੋਵੇਂ ਵਾਰ ਇਹ ਉਹ ਦਵਾਈ ਪਾਉਂਦੇ ਰਹੇ ਕਿ ਮੈਂ ਆ ਕਰਤਾ ਮੈਂ ਆ ਕਰਤਾ ਪਰ ਲੋਕਾਂ ਉਹਨਾਂ ਨੂੰ ਕਦੀ ਸੁਣਿਆ ਨਹੀਂ ਕਿਉਂਕਿ ਜਿਹੜਾ ਉਹਨਾਂ ਦੇ ਸਮੇਂ ਹਾਲਾਤ ਪੈਦਾ ਹੋਏ ਸੀ ਲੋਕਾਂ ਦੇ ਮਨ ਚ ਕਦੀ ਕੋਈ ਗੁੱਸਾ ਜਾਂਦਾ ਨਹੀਂ ਜਦ ਤੱਕ ਨਾਲੇ ਦਾ ਸਵਾਲ ਹੈ ਨਾਲਾ ਪੈਲੀ ਗੱਲ ਤੇ ਸਟੇਟ ਸਬਜੈਕਟ ਹੈ ਜਦੋਂ ਕੈਬਨਿਟ ਵਜੀਰ ਸੀ ਇਹ ਗੰਦਾ ਨਾਲਾ ਉੱਥੇ ਹੀ ਸੀ ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਤੁਸੀਂ ਅੱਧਾ ਕਿਲੋਮੀਟਰ ਜੂ ਟੱਕਤਾ ਬਾਕੀ ਦੇ ਕੰਮ ਕਿਉਂ ਨਹੀਂ ਕੀਤਾ ਦੂਜੀ ਗੱਲ ਇਹ ਲੋਕ ਗੈਰ ਜ਼ਿੰਮੇਵਾਰ ਨੇ ਅੱਜ ਸਾਡੇ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਕੇਸ ਕੀਤਾ ਆ ਯੂ ਐਨਓਪੀ ਸਾਡੇ ਗਾਂਦ ਜਿਹੜਾ ਵਾ ਇੰਡੀਆ ਜਿਹੜਾ ਸਾਡੇ ਵਾਲ ਭੇਜ ਰਿਹਾ ਵਾ ਸਾਡਾ ਵੀ ਪਾਣੀ ਉਨਾ ਹੀ ਖਰਾਬ ਜੰਨਾ ਸਾਡਾ ਹੋ ਰਿਹਾ ਇਹਦੇ ਵਾਸਤੇ ਇੱਕ ਪ੍ਰੋਪਰ ਸੀਵੇਜ ਟ੍ਰੀਟਮੈਂਟ ਪਲੈਂਟ ਲੱਗਣਾ ਹੈ ਜਿਹਦਾ ਪ੍ਰੋਜੈਕਟ ਆ ਉਹ ਪੰਜਾਬ ਗਵਰਨਮੈਂਟ ਨੇ ਬਣਾਉਣਾ ਤੇ ਅਸੀਂ ਪੈਸੇ ਅਰੇਂਜ ਕਰਕੇ ਦੇਣੀ ਪੰਜਾਬ ਗਵਰਨਮੈਂਟ ਦੀ ਪੀਲੇ 2 ਸਾਲਾਂ ਤੋਂ ਸਰਕਾਰ ਲੋਕਲ ਬਾਡੀ ਦੀ ਸਰਕਾਰ ਹੀ ਹੈ ਨਹੀਂ ਲੋਕਲ ਬਾਡੀ ਦੀ ਸਰਕਾਰ ਨਾ ਹੋਣ ਕਰਕੇ ਪ੍ਰੋਜੈਕਟ ਲੇਟ ਹੈ ਜਦੋਂ ਬਣ ਜਾਏਗਾ ਉਹ ਵੀ ਬਣ ਜਾਣਾ ਤੇ ਮੈਂ ਜੋਸ਼ੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਜਿਹੜਾ ਤੁਸੀਂ ਧਰੋ ਅੰਮ੍ਰਿਤਸ ਸੈਂਟਰ ਯੂਨੀਵਰਸਿਟੀ ਤੁਸੀਂ ਕੈਬਨਟ ਵਜ਼ੀਰੀ ਲੈਣ ਦੇ ਬਦਲੇ ਮਾਲਵੇ ਭੇਜਿਆ ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੇ ਕੇ ਗਏ ਸੀ ਏਮਜ਼ ਤੁਸੀਂ ਮਾਲਵੇ ਭੇਜਿਆ ਕੈਬਨਟ ਵਜ਼ੀਰੀ ਬਚਾਉਣ ਦੀ ਖਾਤਰ ਕਦੀ ਇੱਕ ਵਾਇਆਵਾਜ਼ ਨਹੀਂ ਕੱਢੀ ਤੁਸੀਂ ਪਿੱਟ ਕੀਤੀ ਅੰਮ੍ਰਿਤਸਰ ਬਸ ਤੁਸੀਂ ਅੰਮ੍ਰਿਤਸਰ ਦੇ ਦੋਸ਼ੀ ਜੇ ਤੁਹਾਡੇ ਤੇ ਦੋਸ਼ ਹੈ ਇਸ ਗੱਲ ਦਾ ਕਿ ਤੁਸੀਂ ਅੰਮ੍ਰਿਤਸਰ ਦੇ ਪ੍ਰੋਜੈਕਟ ਮਾਲਵੇ ਨੂੰ ਵੇਚੇ ਅੰਮ੍ਰਿਤਸਰ ਨੂੰ ਲਾਟ ਹੋਇਆ ਸਾਰਾ ਪੰਜਾਬ ਤਰਕੀ ਕਰੇ ਸਾਨੂੰ ਕੋਈ ਮਤਲਬ ਨਹੀਂ ਪਰ ਤੁਸੀਂ ਲੋਕਾਂ ਨੇ ਇਹ ਪ੍ਰੋਜੈਕਟ ਆਪਣੀਆਂ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਉਸ ਧਰਤੀ ਨੂੰ ਉਹਨਾਂ ਲੋਕਾਂ ਦੇ ਮਾਲਵੇ ਬੈਂਡ ਤੇ ਭੇਜਦੇ ਵਰਲਡ ਕਲਾਸ ਯੂਨੀਵਰਸਿਟੀ ਤੁਸੀਂ ਲੋਕਾਂ ਨੇ ਸਿਆਸਤ ਦੀ ਭੇਂਟ ਚੜਾ ਦਿੱਤੀ ਸਰਕ ਨੇਸ਼ਨ ਹਸਪੀਟਲ ਤੁਸੀਂ ਲੋਕਾਂ ਨੇ ਇਸ ਧਰਤੀ ਤੇ ਨਹੀਂ ਖੁੱਲਣ ਦਿੱਤਾ ਤੁਸੀਂ ਤੇ ਬਹੁਤ ਵੱਡੇ ਦੋਸ਼ੀ ਜੇ ਉਦੋਂ 10000 ਕਰੋੜ ਦੇ ਪ੍ਰੋਜੈਕਟ ਲੱਗੇ ਹੁੰਦੇ ਅੱਜ ਅੱਜ ਪੋਜੀਸ਼ਨ ਕੁਝ ਹੋਰ ਹੁੰਦੀ ਉਹਦੇ ਮੁਕਾਬਲੇ ਕਿਉਂਕਿ ਇੱਕ ਲੱਬੀ ਹੈ ਜਿਹੜੀ ਮਾਲਵੇ ਨੂੰ ਖਿੱਚ ਕੇ ਖੜਦੀ ਸਾਨੂੰ ਪ੍ਰੋਜੈਕਟ ਘਟ ਦਿੰਦੀ ਹੈ ਆਈਆਈਐਮ ਆਇਆ ਉਹ ਵੀ ਮਾਲਵੇ ਵਾਲਿਆਂ ਕੋਸ਼ਿਸ਼ ਕੀਤੀ ਕਿ ਖੋਲੀਏ ਪਰ ਮੈਂਬਰ ਪਾਰਲੀਮੈਂਟ ਸਾ ਲੱਤ ਲਾ ਕੇ ਗੱਡਿਆ ਜਾਈਏ ਦਾ ਕੇ ਦੇਖ ਲੋ ਬਿਲਡਿੰਗਾਂ ਤਿਆਰ ਨੇ ਸੌਫਟਵੇਅਰ ਟੈਕਨੋਲੋਜੀ ਪਾਰਕ ਉਹ ਵੀ ਮਾਲਵੇ ਵਾਲਿਆਂ ਖੋਹਣ ਦੀ ਕੋਸ਼ਿਸ਼ ਕੀਤੀ ਤੁਹਾਡਾ ਦਾਸ ਬੇਟਾ ਸੀ ਅਸੀਂ ਲੱਤ ਲਾ ਕੇ ਗੱਡਿਆ ਆ ਜੋ ਵੀ ਲੜ ਬਣ ਕੇ ਤਿਆਰ ਹੈ ਉਹਦੇ ਨਾਲ ਐਕਸਪ੍ਰੈਸਵੇ ਉਹ ਵੀ ਖੋਹ ਕੇ ਲੈ ਕੇ ਸਾਡੀ ਸਰਕਾਰ ਸੀ ਮੈਂ ਆਪਣੀ ਸਰਕਾਰ ਨੂੰ ਚੈਲੰਜ ਕੀਤਾ ਵੀ ਜੇ ਕਦੇ ਅੰਮ੍ਰਿਤਸਰ ਵਰਗੇ ਕਾਲੀਆਂ ਝੰਡੀਆਂ ਦਾ ਸਵਾਗਤ ਹੋਊਗਾ ਤੁਹਾਡਾ ਇਹ ਪ੍ਰੋਜੈਕਟ ਸਾਡੇ ਨੇ ਜੋ ਚੀਜ਼ ਆਬ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ ਗੋਟਾ ਲੈ ਕੇ ਆਪਣੇ ਸਿਸਟਮ ਨੂੰ ਸੈੱਟ ਕਰਨਾ ਤੁਹਾਡਾ ਨਹੀਂ ਕੱਲਾ ਵੀ ਕੈਬਨਿਟ ਵਜ਼ੀਰੀਆਂ ਦੀ ਖਾਤਰ ਤੁਸੀਂ ਸਾਰਾ ਸਮਾਨ ਹੀ ਵੇਚ ਦੋ ਅੰਮ੍ਰਿਤਸਰ ਦਾ ਅੰਮ੍ਰਿਤਸਰ ਨਾਲ ਧਰੋਕ ਮਾਇਆ ਤੁਸੀਂ ਤਾਂ ਹੀ ਤੁਹਾਨੂੰ ਦੋਰੀ ਵੋਟਾਂ ਨਹੀਂ ਬੈਂਦੀਆਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਨਹੀਂ ਚਾਹੁੰਦਾ ਪਰ ਹੁਣ ਜੇ ਤੁਸੀਂ ਸੁਣਨਾ ਤੇ ਧਿਆਨ ਨਾਲ ਸੁਣ ਲੋ ਅੰਮ੍ਰਿਤਸਰ ਵਾਸੀਆਂ ਨਾਲ ਬਹੁਤ ਵੱਡਾ ਧਰੋ ਤੁਸੀਂ ਕੀਤਾ ਤੁਸੀਂ ਤੇ ਬੋਲੇ ਹੀ ਨਹੀਂ ਤੁਸੀਂ ਸਰਕਾਰ ਤੋਂ ਛੱਡ ਕੇ ਬਾਹਰ ਆ ਜੇ ਕੈਬਨਿਟ ਵਜ਼ੀਰੀ ਨਾ ਤੁਸੀਂ ਸੈਂਟਰ ਯੂਨੀਵਰਸਿਟੀ ਤੇ ਬੋਲੇ ਨਾ ਤੁਸੀਂ ਵਰਲਡ ਵਰਲਡ ਕਲਾਸ ਯੂਨੀਵਰਸਿਟੀ ਤੇ ਬੋਲੇ ਗੇਮਸ ਇਹ ਸਾਰੀਆਂ ਚੀਜ਼ਾਂ ਗੁਰੂ ਨਗਰੀ ਨੂੰ ਬਣੀਆਂ ਸੀ ਇਸ ਧਰਤੀ ਨੂੰ ਇਹ ਲੋਕਾਂ ਨੇ ਇਹ ਚੀਜ਼ਾਂ ਵੇਚ ਕੇ ਆਪਣੀਆਂ ਮਿਨਿਸਟਰੀਆਂ ਲਈਆਂ ਨੇ ਇਹ ਸਾਡੇ ਨਾਲ ਕੀ ਗੱਲ ਕਰਨਗੇ ਪੁਲਿਸ ਆਪਕੋ ਹੀ ਸਵਾਲ ਪਾਸੇ ਕਿਹਦੇ ਵਿੱਚ ਤੋਂ